ਕੋਰਟ 'ਚ ਕੇਸ ਕਰ ਦਿੱਤਾ ਤਾਂ ਜਿਹੜੀ ਜ਼ਮੀਨ ਹੈਗੀ ਸਾਰੀ ਜਿਹੜੀ ਹਾਈ ਹਾਈ ਕੋਰਟ ਨੇ ਉਹ ਰੱਦ ਕਰ ਦਿੱਤੀ। ਮਤਲਬ ਹੁਣ ਉਹ ਸਾਡੇ ਨਾਂ ਜ਼ਮੀਨ ਵੀ ਨਹੀਂ ਹੈਗੀ, ਨਾ ਸਾਡੇ ਨਾਲ ਗਿਰਦਾਵਰੀ ਹੈਗੀ, ਕੁਛ ਨਹੀਂ ਹੈਗਾ।
ਦਰਿਆ ਹੈਗਾ ਇੱਥੋਂ ਪੰਜਾਬ ਤੋਂ ਪਾਕਿਸਤਾਨ ਨੂੰ ਜਾਂਦਾ, ਉਹ ਦਰਿਆ ਨੇ ਕਿੰਨਾ ਕੁ ਨੁਕਸਾਨ ਕੀਤਾ ਤੁਹਾਡੇ ਏਰੀਏ 'ਚ?
ਵੀਰੇ, ਨੁਕਸਾਨ ਤਾਂ ਬਹੁਤ ਕੀਤਾ, ਜਿਵੇਂ ਹੁਣ ਤੁਸੀਂ ਖੜੇ ਹੀ ਨੇ ਵੇਖਦੇ ਪਏ ਨੇ, ਕੋਈ ਫਸਲ ਨਹੀਂ ਬਚੀ। ਤੁਸੀਂ ਦਰਿਆ ਤੋਂ ਇੱਧਰੋਂ ਆਏ ਜੀ ਤੇ ਵੇਖੇ ਹੋਣੇ ਸਾਰਾ, ਕਿਧਰੇ ਰੇਤਾ, ਕਿਧਰੇ ਕਿਵੇਂ, ਕਿਧਰੇ ਟੋਏ, ਕਿਤੇ ਕਿਤੇ ਟੋਏ ਪੱਟ ਤੇ ਟੋਏ ਪੁੱਟੇ ਤਾਂ ਹੈਗਾ, ਕਿਤੇ ਰੇਤ ਪਈ ਹੈ।
ਇੱਥੋਂ ਆ ਦਿਸ਼ਾ 'ਚ ਦਰਿਆ ਕਿੰਨੀ ਕੁ ਦੂਰ ਹੈ?
ਹੈਗੇ ਨੇ ਸਰਕਾਰ ਮਿੱਟੀ ਦੇ ਵਿੱਚ ਪੁੱਟ ਕੇ ਜਗ੍ਹਾ ਜਗ੍ਹਾ ਤੋਂ ਵੀ ਇਹਦੀ ਜਾਂਚ ਕਰੇ ਦੀ, ਹੁਣ ਜਾਂਚ ਤੋਂ ਬਾਅਦ ਪਤਾ ਲੱਗੇਦਾ ਕਿ ਇਹਦੇ ਚ ਕੀ ਹੈ।
ਹੂੰ ਜਿਹੜੀ ਆ ਜ਼ਮੀਨ 'ਚ ਆਪਾਂ ਜਿੱਥੇ ਖੜੇ ਆ, ਇੱਥੇ ਪਾਣੀ ਹੜ੍ਹਾਂ ਦਾ ਆਇਆ ਸੀ, ਜਮ੍ਹਾਂ ਹੋਇਆ ਸੀ, ਮਿੱਟੀ ਵੀ ਜਮ੍ਹਾਂ ਹੋਈ ਆ ਦਰਿਆ।
ਉਸ ਤੋਂ ਇਲਾਵਾ
ਸਰਕਾਰ ਨੇ, ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਨੇ ਕੋਈ ਮਦਦ ਕੀਤੀ ਲੋਕਾਂ ਦੀ? ਚਾਹੇ ਉਹ ਬੀਜ ਦੇਣ ਦੀ ਗੱਲ ਕੀਤੀ ਹੋਵੇ, ਚਾਹੇ ਫਸਲਾਂ ਦਾ ਮੁਆਵਜ਼ਾ ਦਿੱਤਾ ਹੋਵੇ, ਘਰ ਢਹਿ ਗਏ ਉਹਨਾਂ ਦਾ ਮੁਆਵਜ਼ਾ ਦਿੱਤਾ ਹੋਵੇ, ਪਸ਼ੂ ਡੰਗਰ ਮਰ ਗਏ ਉਹਨਾਂ ਦਾ ਮੁਆਵਜ਼ਾ ਦਿੱਤਾ ਹੋਵੇ, ਮਸ਼ੀਨਰੀ ਖਰਾਬ ਹੋ ਗਈ, ਕਿਸੇ ਕਿਸਮ ਦਾ ਕੋਈ ਮੁਆਵਜ਼ਾ ਆਇਆ ਤਾਂ ਦੱਸੋ। ਮਿਲ ਗਿਆ?
ਉਹਨਾਂ ਨੂੰ ਮਿਲਿਆ ਜਿਨ੍ਹਾਂ ਦੀ ਮਾਲਕੀ ਜ਼ਮੀਨ ਹੈ। ਤੁਸੀਂ ਵੇਖਿਆ ਹੋਣਾ ਪਿੰਡ 'ਚ ਇੰਨਾ ਸਿਸਟਮ ਤਕੜਾ ਨਹੀਂ ਮਕਾਨਾਂ ਦੇਗਾ, ਨਾਰਮਲ ਹੀ।
ਹੂੰ ਹਾਂਜੀ ਦੋਸਤੋ, ਪੰਜਾਬ ਸਾਂਝ ਦੇਖ ਰਹੇ ਸਾਰੇ ਦਰਸ਼ਕਾਂ ਦਾ ਇਸ ਚੈਨਲ ਤੇ, ਇਸ ਪੇਜ ਤੇ ਸਵਾਗਤ ਹੈ। ਮੈਂ ਤੁਹਾਡਾ ਆਪਣਾ ਇਕਬਾਲ ਸਿੰਘ ਸਿੱਧੂ। ਅੱਜ ਅਸੀਂ ਪਹੁੰਚੇ ਸੀਗੇ ਪੰਜਾਬ ਦੇ Fazilka Border ਤੇ। Border ਦੇ ਪਿੰਡਾਂ ਦੇ ਵਿੱਚ ਅਸੀਂ ਪਹੁੰਚੇ ਹਾਂ। ਅਸੀਂ ਜਾਇਜ਼ਾ ਲੈਂਦੇ ਹਾਂ ਕਿ ਹੜ੍ਹਾਂ ਦੇ ਦੌਰਾਨ ਕੀ ਸਥਿਤੀ ਰਹੀ ਹੈ, ਕਿੰਨਾ ਕੁ ਨੁਕਸਾਨ ਹੋਇਆ, ਅਸਲ ਧਰਾਤਲ ਤੇ ਗਰਾਊਂਡ ਰਿਪੋਰਟ ਕੀ ਆ, ਕਿੰਨੇ ਕੁ ਲੋਕਾਂ ਦੇ ਘਰ ਡਿੱਗੇ, ਕਿੰਨੇ ਕੁ ਜਿਹੜੀਆਂ ਫਸਲਾਂ ਦਾ ਨੁਕਸਾਨ ਹੋਇਆ। ਤੇ ਅਸੀਂ ਸਾਡੇ ਨਾਲ ਬਾਈ ਹੈਗਾ ਜੀ, ਬਿਲਕੁਲ Border ਦੇ ਨਾਲ ਪਿੰਡ ਲੱਗਦਾ ਇਹਨਾਂ ਦਾ। ਆਪਾਂ ਇਹਨਾਂ ਤੋਂ ਸਾਰੀ ਸਥਿਤੀ ਦਾ ਜਾਇਜ਼ਾ ਲੈਂਦੇ ਹਾਂ। ਸਭ ਤੋਂ ਪਹਿਲਾਂ ਇਹਨਾਂ ਦਾ ਸਵਾਗਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਈ, ਆਪਾਂ Border Fazilka ਦੇ ਕਿਹੜੇ ਪਿੰਡ ਵਿੱਚ ਖੜੇ ਹਾਂ?
ਇਹ ਪਿੰਡ ਤੇਜਰਵੇਲਾ ਹੈਗਾ ਜੀ, ਪਿੰਡ ਦਾ ਨਾਂ ਤੇਜਰਵੇਲਾ ਹੈ।
ਤੇਜ ਜੀ।
ਵੈਸੇ ਦੋ ਪਿੰਡ ਨੇ, ਤੇਜਰਵੇਲਾ ਤੇ ਚਾਕਰਵੇਲਾ, ਦੋ ਪੰਚਾਇਤਾਂ ਨੇ ਇੱਥੋਂ ਦੀ।
ਠੀਕ ਹੈ। ਇਸ ਪਿੰਡ ਦੇ ਵਿੱਚ ਹੜ੍ਹਾਂ ਦੀ ਸਥਿਤੀ ਨਾਲ ਜਿਹੜਾ ਦਰਿਆ ਹੈਗਾ ਇੱਥੋਂ ਪੰਜਾਬ ਤੋਂ ਪਾਕਿਸਤਾਨ ਨੂੰ ਜਾਂਦਾ, ਉਹ ਦਰਿਆ ਨੇ ਕਿੰਨਾ ਕੁ ਨੁਕਸਾਨ ਕੀਤਾ ਤੁਹਾਡੇ ਏਰੀਏ 'ਚ?
ਵੀਰੇ, ਨੁਕਸਾਨ ਤਾਂ ਬਹੁਤ ਕੀਤਾ, ਜਿਵੇਂ ਹੁਣ ਤੁਸੀਂ ਖੜੇ ਹੀ ਨੇ ਵੇਖਦੇ ਪਏ ਨੇ, ਕੋਈ ਫਸਲ ਨਹੀਂ ਬਚੀ। ਤੁਸੀਂ ਦਰਿਆ ਤੋਂ ਇੱਧਰੋਂ ਆਏ ਜੀ ਤੇ ਵੇਖੇ ਹੋਣੇ ਸਾਰਾ, ਕਿਧਰੇ ਰੇਤਾ, ਕਿਧਰੇ ਕਿਵੇਂ, ਕਿਧਰੇ ਟੋਏ ਪਾ ਤੇ ਬਹੁਤ ਹੀ ਨੁਕਸਾਨ ਕੀਤਾ।
ਕਿਹੜੀ ਫਸਲ ਬੀਜੀ ਹੋਈ ਸੀ? ਜ਼ਿਆਦਾਤਰ ਫਸਲ ਦੀ ਬਜਾਂਦ ਕਿਹੜੀ ਦੀ ਸੀਗੀ?
ਸਾਡੇ ਜ਼ਿਆਦਾਤਰ ਝੋਨਾ ਹੀ ਬੀਜਦੇ ਨੇ।
ਝੋਨਾ ਵਧੀਆ ਹੋ ਜਾਂਦਾ ਉਦਾਂ ਜੇ ਹੜ੍ਹਾਂ ਤੋਂ ਬਿਨਾਂ ਦੇਖੀਏ, ਉਦਾਂ ਪ੍ਰੋਡਕਸ਼ਨ ਚੰਗੀ ਹੈ ਝੋਨੇ ਦੀ?
ਹਾਂਜੀ ਜੀ, ਠੀਕ ਹੈ ਜੀ।
ਧਰਤੀ ਹੇਠਲਾ ਪਾਣੀ ਕਿਵੇਂ ਹੈ, ਫਸਲਾਂ ਦੇ ਲਈ ਯੋਗ ਹੈਗਾ?
ਪਾਣੀ ਜੀ ਜਿਹੜਾ ਉੱਤੇ ਵਾਲਾ ਹੈਗਾ ਉਹ ਤਾਂ ਮਾੜਾ ਹੀ ਹੈਗਾ, ਤੇ ਜੇ ਥੱਲੇ ਹੈਗਾ ਦੋ ਤਿੰਨ ਸੌ ਫੁੱਟ ਤੇ ਉਹ ਸਹੀ ਹੈਗਾ।
ਮਤਲਬ ਡੂੰਘੇ ਪਾਣੀ ਚੰਗੇ ਆ, ਉੱਪਰ ਵਾਲੇ ਮਾੜੇ ਆ।
ਚੰਗੇ ਹੈਗੇ ਨੇ ਤੇ ਉੱਪਰ ਵਾਲੇ ਮਾੜੇ ਨੇ, ਮਾੜੇ ਨੇ।
ਡੂੰਘੇ ਪਾਣੀ ਦੇ ਉੱਪਰ ਝੋਨਾ ਵੀ ਚੰਗਾ ਹੋ ਜਾਂਦਾ ਹੈ, ਕਣਕ ਵੀ ਚੰਗੀ ਹੋ ਜਾਂਦੀ ਹੈ, ਉਸ ਤੋਂ ਬਿਨਾਂ ਕੋਈ ਹੋਰ ਫਸਲ ਵੀ ਹੁੰਦੀ ਹੈ?
ਕਣਕ ਝੋਨਾ ਹੀ ਲਗਭਗ ਹੁੰਦਾ ਹੈ, ਤੇ ਵੈਸੇ ਮੂੰਗੀ ਮੰਗੀ ਵੀ ਬੀਜ ਲਈਦਾ ਥੋੜ੍ਹੀ ਬਹੁਤ।
ਠੀਕ ਹੈ। ਧਰਤੀ ਜਿਹੜੀ ਮਿੱਟੀ ਹੈਗੀ, ਰੇਸਲੀ ਹੈ ਜਾਂ ਡਾਕਰ ਹੈ, ਕਿ ਜ਼ਮੀਨ ਕਿਹੋ ਜਿਹੀ ਹੈ, ਕਿਸਮ ਕਿਹੜੀ ਹੈ ਜ਼ਮੀਨ ਦੀ ਇੱਥੇ?
ਦੋ ਮਿੰਟ ਮਿੱਟੀ ਹੈ ਲਗਭਗ ਤਾਂ, ਕਈ ਹੈਗੀ ਵਿਰਲੀ ਕੋਈ ਮਤਲਬ ਜ਼ਿਆਦਾ ਚੀਕਣੀ।
ਬਾਕੀ ਠੀਕ ਹੈ ਮਿੱਟੀ, ਮਤਲਬ ਰਲੇ ਦੀ ਮਿੱਟੀ ਹੈ, ਜਿਵੇਂ ਦੋ ਮਿੰਟ ਮਿੱਟੀ ਆਪਾਂ ਕਹਿੰਦੇ।
ਦੋ ਮਿੰਟ ਮਿੱਟੀ ਹੈ। ਜਿਹੜੀ ਹੜ੍ਹਾਂ ਦਾ ਪਾਣੀ ਆਇਆ, ਪਾਣੀ ਦੇ ਨਾਲ ਮਿੱਟੀ ਵੀ ਜ- ਜ਼ਮੀਨ ਦੇ ਵਿੱਚ ਜਮ੍ਹਾਂ ਹੋਈ ਹੈ, ਉਹ ਮਿੱਟੀ ਨਾਲ ਕੁਝ ਫਸਲ ਦੀ ਤੁਹਾਨੂੰ ਲੱਗਦਾ ਵੀ ਉਪਜਾਊ ਸ਼ਕਤੀ ਵੱਧਦੀ ਹੈ?
ਨਹੀਂ ਜੀ, ਵਧਣੀ ਕੀ, ਘਟੇਗੀ, ਇੰਜ ਲੱਗਦਾ ਜਿਵੇਂ ਘਟੇਗੀ। ਹੁਣ ਸੈਂਪਲ ਲੈ ਗਏ ਨੇ ਸਰਕਾਰ ਮਿੱਟੀ ਦੇ ਵਿੱਚ ਪੁੱਟ ਕੇ ਜਗ੍ਹਾ ਜਗ੍ਹਾ ਤੋਂ ਵੀ ਇਹਦੀ ਜਾਂਚ ਕਰੇ ਦੀ, ਹੁਣ ਜਾਂਚ ਤੋਂ ਬਾਅਦ ਪਤਾ ਲੱਗੇਗਾ ਕਿ ਇਹਦੇ ਚ ਕੀ ਆਇਆ।
ਹੂੰ ਜਿਹੜੀ ਆ ਜ਼ਮੀਨ 'ਚ ਆਪਾਂ ਜਿੱਥੇ ਖੜੇ ਆ, ਇੱਥੇ ਪਾਣੀ ਹੜ੍ਹਾਂ ਦਾ ਆਇਆ ਸੀ, ਜਮ੍ਹਾਂ ਹੋਇਆ ਸੀ, ਮਿੱਟੀ ਵੀ ਜਮ੍ਹਾਂ ਹੋਈ ਹੈ ਦਰਿਆ ਦੀ?
ਨਹੀਂ ਜੀ, ਇੱਥੇ ਨਹੀਂ ਮਿੱਟੀ ਹੋਈ, ਦਰਿਆ ਦੇ ਸਾਈਡ ਤੇ ਹੀ ਮਿੱਟੀ ਜ਼ਿਆਦਾ ਹੋਈ ਹੈ ਜਮ੍ਹਾਂ। ਲੋਕਾਂ ਦੇ ਖੇਤਾਂ 'ਚ ਜਿਵੇਂ ਰੇਤ ਪਾਤੀ ਜ਼ਿਆਦਾ, ਕਿਤੇ ਕਿਤੇ ਟੋਏ ਪੱਟ ਤੇ, ਟੋਏ ਪੁੱਟੇ ਤਾਂ ਹੈਗਾ, ਕਿਤੇ ਰੇਤ ਪਈ ਹੈ।
ਇੱਥੋਂ ਆ ਦਿਸ਼ਾ 'ਚ ਦਰਿਆ ਕਿੰਨੀ ਕੁ ਦੂਰ ਹੈ?
ਇੱਥੋਂ ਲਗਭਗ ਨੇੜੇ ਹੀ ਹੈਗਾ ਜੀ।
ਲਗਭਗ ਵੀਹ ਪੱਚੀ ਕਿੱਲੇ ਹੋਣਾ ਇੱਥੋਂ।
ਹਾਂ, ਇੰਨਾ ਹੀ ਹੈਗਾ।
ਇੱਥੋਂ ਤੱਕ ਨਹੀਂ ਆਇਆ, ਮਤਲਬ ਪਾਣੀ ਆ ਗਿਆ ਸੀ ਇਕੱਲਾ, ਮਿੱਟੀ ਨਹੀਂ ਜਮ੍ਹਾਂ ਹੋਈ।
ਇੱਥੇ ਆਇਆ ਸੀ ਜੀ। ਹਾਂ, ਇੱਥੇ ਮਿੱਟੀ ਨਹੀਂ ਜਮ੍ਹਾਂ ਹੋਈ, ਮਿੱਟੀ ਇੱਧਰੋਂ ਚੱਕ ਕੇ ਲੈ ਗਏ, ਜਿਵੇਂ ਇੱਧਰੋਂ ਚੱਲਦਾ ਰਿਹਾ ਇੱਧਰ ਨੂੰ ਮਿੱਟੀ ਲੈ ਗਏ।
ਅੱਛਾ, ਮਿੱਟੀ ਦਾ ਪਾਣੀ ਦਾ ਪ੍ਰੈਸ਼ਰ ਜੋ ਮਿੱਟੀ ਪੱਟ ਕੇ ਲੈ ਗਿਆ ਉੱਥੋਂ, ਟੋਏ ਪਾਤੇ।
ਹਾਂ, ਇੱਧਰੋਂ, ਹਾਂ, ਪੱਟ ਕੇ ਲੈ ਗਏ।
ਇਸ ਪਿੰਡ ਦੇ ਵਿੱਚ, ਜਿਹੜੇ ਪਿੰਡ 'ਚ ਆਪਾਂ ਖੜੇ ਆ, ਤੁਸੀਂ ਨਾਂ ਲਿਆ ਪਿੰਡ ਦਾ, ਇਸ ਪਿੰਡ ਦੇ ਵਿੱਚ ਕਿੰਨੇ ਕੁ ਲੋਕਾਂ ਦੇ ਜਿਹੜੇ ਘਰ ਸੀ ਤਬਾਹ ਕਰਤੇ?
ਮਕਾਨ ਲਗਭਗ ਡਿੱਗੇ ਨੇ, ਜਿਵੇਂ ਢਾਣੀਆਂ ਤੇ ਡਿੱਗੇ ਨੇ, ਵਿੱਚ ਜਿਵੇਂ ਸਾਈਡ ਤੇ ਹੀ ਡਿੱਗੇ ਨੇ।
ਹੂੰ ਹੂੰ
ਤੇ ਕੋਈ ਜਿਵੇਂ ਬਾਰਿਸ਼ ਬਹੁਤ ਜ਼ਿਆਦਾ ਹੋਈ ਹੈ, ਕੋਈ ਬਾਰਿਸ਼ ਨਾਲ ਵੀ ਡਿੱਗੇ ਨੇ, ਕਿਉਂਕਿ ਸਾਡੇ ਇੰਨੇ ਤੁਸੀਂ ਵੇਖਿਆ ਹੋਣਾ ਪਿੰਡ 'ਚ ਇੰਨਾ ਸਿਸਟਮ ਤਕੜਾ ਨਹੀਂ ਮਕਾਨਾਂ ਦੇ ਗਾ, ਨੋਰਮਲ ਹੀ ਨੇ ਹੈਗੇ, ਪੱਕੇ ਨੇ, ਪਰ ਉਹ ਨਹੀਂ ਹੈਗੇ ਵੀ ਬਿਲਡਿੰਗ ਹੈਗੀ ਹੈ ਜਿਵੇਂ ਜਾਂ ਕੋਠੀ ਟਾਈਪ ਦੇ।
ਹੂੰ ਅਸ ਇਹ ਇਹ ਕਾਰਨ ਫਿਰ ਕੀ ਹੈ ਕਿ ਲੋਕਾਂ ਕੋਲੇ ਜਿਹੜੇ ਇਸ ਪਿੰਡ ਦੇ ਵਿੱਚ ਤੁਸੀਂ ਰਹਿੰਦੇ ਹੋ, ਤੁਹਾਡੇ ਕੋਲੇ ਜ਼ਮੀਨ ਘੱਟ ਹੈ, ਆਮਦਨ ਦੇ ਸਾਧਨ ਘੱਟ ਹੈ, ਜਾਂ ਨੌਕਰੀ ਘੱਟ ਹੈ, ਜਾਂ ਕੋਈ ਬਿਜ਼ਨਸ ਵਪਾਰੀ ਨਹੀਂ ਹੈਗਾ? ਕਾਰਨ ਕੀ ਹੈ ਇੰਨੇ ਛੋਟੇ ਘਰ, ਇੰਨੀਆਂ ਤੰਗ ਗਲੀਆਂ, ਜਮੀ ਮਤਲਬ ਘਰ ਐਂ ਲੱਗਦਾ ਬਹੁਤ ਪੁਰਾਣੇ ਬਣੇ ਹੋਏ ਆ, ਉਹਨਾਂ ਦੇ ਵਿੱਚ ਕੋਈ ਉਸ ਤਰ੍ਹਾਂ ਦੀਆਂ ਸਹੂਲਤਾਂ ਵੀ ਹੈ ਨਹੀਂ ਗੀਆਂ, ਕੁਛ ਹੜ੍ਹਾਂ ਨੇ ਵੀ ਖਰਾਬ ਕਰਤੇ, ਇੰਨੇ ਨਿਗੁਣੇ ਕਿਸਮ ਦੇ ਜਿਹੜੇ ਘਰ ਬਣੇ, ਉਹਦਾ ਕਾਰਨ ਕੀ ਹੈ?
ਇੱਕ ਤਾਂ ਜੀ ਲਗਭਗ ਹੜ੍ਹ ਹਰ ਸਾਲ ਹੀ ਆਉਂਦਾ ਹੈ, ਨੀਵੀਂ ਜ਼ਿਆਦਾ ਜਿਹੜੀ ਜਗ੍ਹਾ ਹੈਗੀ ਉਹ 'ਤੇ ਤਾਂ ਇੱਕ ਤੋਂ ਦੂਜੇ ਸਾਲ, ਤੀਜੇ ਸਾਲ।
ਹੂੰ
ਹੁਣ ਦੋ ਹਜ਼ਾਰ ਤੇਈ 'ਚ ਆਇਆ, ਉਹ ਵੀ ਬਹੁਤ ਜ਼ਿਆਦਾ ਆਇਆ ਸੀ ਹੜ੍ਹ।
ਹੂੰ
ਜਿਵੇਂ ਹੁਣ ਆਇਆ ਉਨਾ ਹੀ ਆਇਆ, ਉਹ ਵੀ ਲਗਭਗ ਤਿੰਨ ਮਹੀਨੇ ਪਾਣੀ ਚੱਲਾ। ਉਹਦੇ ਵੀ ਮਿੱਟੀ ਲੋਕਾਂ ਦੇ ਖੇਤਾਂ ਵਿੱਚ ਟੋਏ ਪੁੱਟ ਤੇ, ਕਿਤੋਂ ਕਿਤੇ ਰੇਤਾ ਪਾ ਤਾ, ਇਸ ਕਰਕੇ ਥੋੜ੍ਹੇ ਲੋਕ ਕਮਜ਼ੋਰ ਹੈਗੇ ਨੇ।
ਹੂੰ ਪਿੰਡ ਦੇ ਲੋਕਾਂ ਦਾ ਮੁੱਖ ਕਿੱਤਾ ਖੇਤੀ ਹੈ?
ਹਾਂਜੀ, ਲਗਭਗ ਖੇਤੀ ਹੈ ਵੀ, ਇੰਨੀ ਨਹੀਂ ਜ਼ਮੀਨ ਹੈਗੀ ਕਿਸੇ ਕੋਲ, ਦੋ ਕਿੱਲੇ, ਚਾਰ, ਪੰਜ, ਇਸ ਤਰ੍ਹਾਂ ਹੀ ਹੈਗੀ ਬਸ।
ਖੇਤੀ ਹੈ ਵੀ ਦੋ ਜਾਂ ਡੇਢ ਜਾਂ ਦੋ ਕਿੱਲੇ ਐਵਰੇਜ ਆ ਲੋਕਾਂ ਦੀ ਜ਼ਮੀਨ ਦੀ।
ਹਾਂਜੀ ਹਾਂਜੀ।
ਤੇ ਉਸ ਤੋਂ ਇਲਾਵਾ ਸਰਕਾਰ ਨੇ, ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਨੇ ਕੋਈ ਮਦਦ ਕੀਤੀ ਲੋਕਾਂ ਦੀ? ਚਾਹੇ ਉਹ ਬੀਜ ਦੇਣ ਦੀ ਗੱਲ ਕੀਤੀ ਹੋਵੇ, ਚਾਹੇ ਫਸਲਾਂ ਦਾ ਮੁਆਵਜ਼ਾ ਦਿੱਤਾ ਹੋਵੇ, ਘਰ ਢਹਿ ਗਏ ਉਹਨਾਂ ਦਾ ਮੁਆਵਜ਼ਾ ਦਿੱਤਾ ਹੋਵੇ, ਪਸ਼ੂ ਡੰਗਰ ਮਰ ਗਏ ਉਹਨਾਂ ਦਾ ਮੁਆਵਜ਼ਾ ਦਿੱਤਾ ਹੋਵੇ, ਮਸ਼ੀਨਰੀ ਖਰਾਬ ਹੋ ਗਈ, ਕਿਸੇ ਕਿਸਮ ਦਾ ਕੋਈ ਮੁਆਵਜ਼ਾ ਆਇਆ ਤਾਂ ਦੱਸੋ।
ਬਸ ਉਹ ਜਿਨ੍ਹਾਂ ਦੇ ਪਿੰਡ ਵਿੱਚ ਜਿਵੇਂ ਕੋਈ ਡੁੱਬ ਕੇ ਮਰਾ ਹੈ, ਬਾਕੀ ਬਹੁਤ ਘੱਟ ਹੀ ਮਰੇ ਨੇ, ਉਹਨਾਂ ਨੂੰ ਤਾਂ ਲਿਖਣ ਆਏ ਸੀ, ਉਹਨਾਂ ਨੂੰ ਮਿਲਾ ਹੈ।
ਹੂੰ
ਅਤੇ ਹਾਂ, ਅਤੇ ਜਿਵੇਂ ਦੂਸਰਾ ਪੰਜਾਬ ਸਰਕਾਰ ਨੇ ਜਿਨ੍ਹਾਂ ਦੀ ਪੱਕੀ ਪੈਲੀ ਮਾਲਕੀ, ਸਿਰਫ ਉਹਨਾਂ ਨੂੰ ਬੀਜ ਦਿੱਤਾ ਹੈ, ਬੀਜ ਦਿੱਤਾ ਉਹਨਾਂ ਨੂੰ,
ਮਿਲ ਗਿਆ। ਹੂੰ ਸਿਰਫ ਬੀਜ ਡੀਏਪੀ ਰੇ
ਡੀ ਏ ਪੀ ਰੇ ਨਹੀਂ ਦਿੱਤੀ।
ਨਹੀਂ ਦਿੱਤੀ।
ਹਾਂ, ਅਤੇ
ਤੇ ਜਿਹੜੀ ਫਸਲ ਮਰੀ ਹੈ, ਝੋਨੇ ਦੀ ਫਸਲ ਮਰੀ, ਉਹਦਾ ਮੁਆਵਜ਼ਾ ਨਹੀਂ ਮਿਲਿਆ ਹਲੇ ਤੱਕ?
ਉਹਦਾ ਮੁਆਵਜ਼ਾ ਵੀਹ ਹਜ਼ਾਰ ਦਿੱਤਾ ਹੈ, ਉਹਨਾਂ ਨੂੰ ਮਿਲਿਆ ਜਿਨ੍ਹਾਂ ਦੀ ਮਾਲਕੀ ਜ਼ਮੀਨ ਹੈ।
ਮਿਲ ਗਿਆ। ਵੈਸੇ ਸਾਨੂੰ ਤਾਂ ਉਧਰ ਪੰਜਾਬ 'ਚ ਇਹ ਪਤਾ ਕਿ ਹਰੇਕ ਜ਼ਮੀਨ ਦੀ ਮਾਲਕੀ ਪੱਕੀ ਹੈ, ਇੱਥੇ ਕੱਚੀ ਮਾਲਕੀ ਦਾ ਕੀ ਮਤਲਬ ਕੀ ਹੈ, ਸਮਝਾਓ ਥੋੜਾ ਜਿਹਾ ਲੋਕਾਂ ਨੂੰ।
ਇੱਥੇ ਕਈ ਗੌਰਮੈਂਟ ਦੀ ਜ਼ਮੀਨ ਵੀ ਹੈਗੀ ਜੀ, ਕੱਚੀ ਜ਼ਮੀਨ ਦਾ ਸੀ ਕਵੀ ਦਾ।
ਉਹਨੂੰ ਕੱਚੀ ਜ਼ਮੀਨ ਕਹਿੰਦੇ ਹੋ?
ਹਾਂ,
ਕਿਵੇਂ ਤੈਅ ਕਰਦੇ ਹੋ ਕਿ ਇਹ ਜ਼ਮੀਨ ਮੇਰੀ ਹੈ? ਉਹ ਹਾਲਾਂਕਿ ਗਵਰਨਮੈਂਟ ਦੀ ਰਜਿਸਟ੍ਰੇਸ਼ਨ, ਤੁਸੀਂ ਫਿਰ ਕਿਵੇਂ ਉਹਦੇ ਮਾਲਕ ਬਣੇ?
ਉਹ ਗਰਦਾਵਰੀ ਗਰਦੂਵਰੀ ਉਹ ਕਿਸਾਨਾਂ ਦੇ ਨਾਮ ਹੀ ਹੈਗੀ ਹੈ। ਹਾਂ
ਅੱਛਾ, ਉਵੇਂ ਚੱਲਦੀ ਹੈਗੀ ਫਿਰ, ਤਾਂ ਕਰਕੇ ਉਹਦਾ ਤੁਹਾਨੂੰ ਮੁਆਵਜ਼ਾ ਵੀ ਨਹੀਂ ਮਿਲਦਾ।
ਹਾਂ ਹਾਂ, ਨਹੀਂ ਦਿੱਤਾ ਜੇ, ਮੁਆਵਜ਼ਾ ਨਹੀਂ ਦਿੱਤਾ, ਪੱਕੀ ਦਾ ਸਿਰਫ ਆਇਆ।
ਤੁਹਾਨੂੰ ਇਹ ਸਮਝਾਓ, ਪੱਕੀ ਜ਼ਮੀਨ ਦੇ ਮਾਲਕ ਕਿੰਨੇ ਪਰਸੈਂਟ ਲੋਕ ਇੱਥੇ? ਦੋ, ਚਾਰ, ਪੰਜ, ਦਸ Border ਤੇ
ਘੱਟ ਹੀ ਹੈ, ਸੌ ਵਿੱਚੋਂ ਦਸ ਕਿੱਲੇ ਹੋਣੀ ਪੱਕੀ, ਬਾਕੀ ਕੱਚੀ ਹੈ।
ਦਸਵਾਂ ਹਿੱਸਾ ਦੀ ਰਜਿਸਟ੍ਰੇਸ਼ਨ ਕਿਸਾਨ ਦੇ ਨਾਂ ਹੈ, ਨੱਬੇ ਪਰਸੈਂਟ ਜ਼ਮੀਨ ਹੈ ਜਿਹੜੀ ਉਹ ਸਰਕਾਰ ਦੀ ਮਾਲਕੀ ਤੇ ਚੱਲਦੀ ਹੈ। ਜਿਹੜਾ ਤੁਸੀਂ ਉਹਦੇ ਵਿੱਚ ਬੀਜਦੇ ਹੋ, ਜਦੋਂ ਮਰ ਜਾਂਦਾ, ਉਹਦਾ ਮੁਆਵਜ਼ਾ ਇਸ ਕਰਕੇ ਤੁਹਾਨੂੰ ਨਹੀਂ ਮਿਲਦਾ
ਨਹੀਂ ਮਿਲਦਾ ਕੁਛ। ਦੋ ਹਜ਼ਾਰ ਸੱਤ 'ਚ ਸਰਕਾਰ, ਬਾਦਲ ਸਰਕਾਰ ਨੇ ਸਕੀਮ ਕੱਢੀ ਸੀ ਵੀ ਕੱਚੀ ਉਹ ਜਿਨ੍ਹਾਂ ਦੀ ਕੱਚੀ ਜ਼ਮੀਨ ਉਹ ਪੱਕੀ ਕਰਾ ਸਕਦੇ ਨੇ।
ਜੀ।
ਫਿਰ ਅਸੀਂ ਕੀ ਕੀਤਾ, ਲੋਕਾਂ ਨੇ ਬੜੀ ਮੁਸ਼ਕਲ ਨਾਲ ਕਰਜ਼ਾ ਲੈ ਤੇ ਉਹ ਲਗਾਨ ਭਰਾਇਰਾ ਵਗੈਰਾ, ਕਿਸ਼ਤਾਂ ਬਾਰਾਂ ਹਜ਼ਾਰ ਕਿਸ਼ਤ ਹੈਗੀ ਸੀ ਕਿੱਲੇ ਦੀ, ਉਹ ਭਰੀ, ਪੱਕੀਆਂ ਕਰਾਈਆਂ ਕਈ।
ਹੂੰ ਹੂੰ ਹੋ ਗਈਆਂ ਸੀ
ਹਾਂ, ਪੱਕੀ ਹੋ ਗਈ ਸੀ। ਫਿਰ ਕਈ ਜਿਵੇਂ
ਬਾਰਾਂ, ਤੁਹਾਡੀ ਗੱਲ ਵਿਚਾਲੇ ਬਾਰਾਂ ਹਜ਼ਾਰ ਇੱਕ ਕਿੱਲੇ ਦਾ ਖਰਚਾ ਆਇਆ, ਜ਼ਮੀਨ ਆਪਣੇ ਨਾਂ ਕਰਾਉਂਦੇ ਨੇ
ਨਹੀਂ ਜੀ, ਕਿਸ਼ਤ ਤੇ ਬਾਕੀ ਦੂਸਰਾ ਆਇਆ ਸੀ ਖਰਚਾ ਜਿਹੜਾ ਲਗਾਨ।
ਜੀ।
ਤੇ ਫਿਰ ਕਈ ਜਿਵੇਂ ਇਹ ਸਰਕਾਰ ਨੇ ਸਕੀਮ ਕੱਢੀ, ਉਹ ਕਈ ਜਿਹੜੇ ਸ਼ਰਾਰਤੀ ਅਨਸਰ ਲੋਕਾਂ ਨੇ ਜਿਵੇਂ ਪੰਚਾਇਤੀ ਜ਼ਮੀਨ, ਸਰਕਾਰੀ ਪਈ ਜ਼ਮੀਨ, ਉਹ ਵੀ ਪੱਕੀ ਕਰਾ ਲਈ ਆਪਦੇ ਨਾਂ, ਆਪਦੇ ਨਾਂ ਕਰਾ ਲਿੱਤੀ।
ਹੂੰ ਆਪਣੇ
ਉਹ ਕਰਾਉਣ ਦੇ ਨਾਲ ਉਹ ਕਿਸੇ ਨੇ ਕੋਰਟ 'ਚ ਕੇਸ ਕਰ ਦਿੱਤਾ, ਤਾਂ ਜਿਹੜੀ ਜ਼ਮੀਨ ਹੈਗੀ ਸਾਰੀ ਜਿਹੜੀ ਹਾਈ ਹਾਈ ਕੋਰਟ ਨੇ ਉਹ ਰੱਦ ਕਰ ਦਿੱਤੀ। ਮਤਲਬ ਹੁਣ ਉਹ ਸਾਡੇ ਨਾਂ ਜ਼ਮੀਨ ਵੀ ਨਹੀਂ ਹੈਗੀ, ਨਾ ਸਾਡੇ ਨਾਲ ਗਿਰਦਾਵਰੀ ਹੈਗੀ, ਕੁਛ ਨਹੀਂ ਹੈਗਾ।
ਕਹਿਣ ਦਾ ਮਤਲਬ ਜਿਹੜੇ ਲੋਕ ਸਰਕਾਰਾਂ ਦੇ ਚਹੇਤੇ ਸੀ, ਪਾਵਰ ਵਾਲੇ ਸੀ, ਉਹਨਾਂ ਲੋਕਾਂ ਨੇ ਜ਼ਮੀਨ ਦੇ ਅਸਲ ਮਾਲਕ ਕਿਸਾਨ ਜਿਹੜੇ ਖੇਤੀ ਕਰਦੇ ਸੀ, ਉਹਨਾਂ ਦੇ ਹੱਕ ਵੀ ਖੋਲੇ।
ਹਾਂ ਹਾਂ,
ਉਹ ਗਲਤ ਤਰੀਕੇ ਨਾਲ ਰਜਿਸਟ੍ਰੇਸ਼ਨ ਕਰਾਉਂਦੇ ਸੀ, ਉਹ ਹਾਈ ਕੋਰਟ ਨੇ ਰੱਦ ਕਰਤੀ।
ਹਾਂਜੀ ਹਾਂਜੀ, ਉਹ ਵੀ ਖੋਹ ਲਏ। ਹਾਂ ਹਾਂ ਹਾਂ,
ਇਟ ਮੀਨ ਤੁਹਾਡਾ ਜਿਹੜਾ ਕਿੱਲੇ ਤੇ ਕਿੰਨਾ ਖਰਚਾ ਹੋਇਆ ਸੀ ਉਦੋਂ?
ਸਾਡਾ ਉਦੋਂ ਲਗਭਗ ਹੋਇਆ ਵੀਹ ਹਜ਼ਾਰ, ਪੱਚੀ ਹਜ਼ਾਰ, ਵੀਹ ਪੱਚੀ ਹਜ਼ਾਰ।
ਵੀਹ ਪੱਚੀ ਹਜ਼ਾਰ ਰੁਪਏ ਕਿੱਲੇ ਦਾ ਤੁਹਾਡਾ ਖੂਹ ਚ ਗਿਆ।
ਹਾਂਜੀ ਹਾਂਜੀ।
ਹੁਣ ਤੁਹਾਡੀ ਉਹ ਮਾਲਕੀ ਨਾ ਮਾਲਕੀ ਹੋਈ, ਨਾ ਪੈਸੇ ਮੁੜੇ,
ਨਾ, ਨਹੀਂ ਜੀ, ਕੁਛ ਨਹੀਂ ਮੁੜਿਆ।
ਪੈਸੇ ਨਹੀਂ ਮੁੜੇ।
ਹਾਂ,
ਜਿਹੜਾ ਲਗਾਨ ਹੈ, ਲਗਾਨ ਤਾਂ ਸਰਕਾਰ ਨੂੰ ਤੁਹਾਨੂੰ ਮਾਫ ਕਰਨਾ ਚਾਹੀਦਾ। ਤੁਹਾਡੇ ਕੋਲੇ ਨਾ ਤਾਂ ਇੰਨੀ ਜ਼ਮੀਨ ਆ, ਨਾ ਆਮਦਨ, ਸਰਕਾਰ ਲਗਾਨ ਤੁਹਾਡੇ ਤੋਂ ਹੁਣ ਵੀ ਲੈਂਦੀ ਆ?
ਨਹੀਂ, ਹੁਣ ਨਹੀਂ ਜੀ ਲੈਂਦੇ ਹੁਣ ਤਾਂ।
ਹੁਣ ਹੁਣ ਨਹੀਂ ਲੈਂਦੀ,
ਹੁਣ ਉਸ ਤੋਂ ਬਾਅਦ ਸਕੀਮ ਹੀ ਨਹੀਂ ਆਈ ਪੱਕੀ ਦੇ, ਜੇ ਉਹ ਹੀ ਰੌਲਾ ਚੱਲਦਾ ਪਿਆ ਵਿੱਚ।
ਵਿੱਚ ਹੀ ਰੌਲਾ ਚੱਲੀ ਜਾਂਦਾ।
ਹਾਂ
ਤੇ ਮੇਰਾ ਲਾਸਟ ਸਵਾਲ ਇਹ ਹੈ ਕਿ ਇੱਥੇ ਜਿਵੇਂ ਮਦਦ ਕਰਨ ਵਾਲੀਆਂ ਜਥੇਬੰਦੀਆਂ ਸੀਗੀਆਂ, ਸੰਸਥਾਵਾਂ ਸੀਗੀਆਂ, ਚਾਹੇ ਕਿਸਾਨ ਕਹਿ ਲਓ ਆਪਾਂ, ਚਾਹੇ ਕੋਈ ਗਾਇਕ ਕਹਿ ਲਓ, ਚਾਹੇ ਕੋਈ ਪੋਲੀਟੀਕਲ ਪਾਰਟੀ ਕਹਿ ਲਓ, ਕੋਈ ਆਇਆ ਤੁਹਾਡੇ ਪਿੰਡ ਦੇ ਵਿੱਚ ਮਦਦ ਕਰਨ?
ਹਾਂਜੀ, ਬਹੁਤ ਮਦਦ ਕੀਤੀ ਹੈ।
ਕਿਸਾਨਾਂ ਨੇ ਵੀ ਬਹੁਤ ਕਿਸਾਨਾਂ ਨੇ ਬੀਜ ਦੀ ਕੀਤੀ ਹੈ ਮਦਦ।
ਕਿਹੜੀ ਕਿਹੜੀ ਚੀਜ਼ ਦੀ ਮਦਦ ਹੋਈ ਆ? ਜੀ।
ਤੇ ਜਿਹੜਾ ਰੇਤ ਪਾਇਆ ਹੈ, ਭਾਰਤੀ ਕਿਸਾਨ ਏਕਤਾ ਉਗਰਾਹਾਂ ਵਾਲੇ ਉਹ ਸੱਤ ਦਿਨ ਲਾ ਕੇ ਗਏ ਨੇ। ਇੱਕ ਉਹਨਾਂ ਨੇ ਪੱਧਰ ਜ਼ਮੀਨ ਕੀ ਕਰ ਦਿੱਤੀ ਜਿਨ੍ਹਾਂ ਵਾਲੇ ਰੇਤਾ ਪਿਆ ਹੈ। ਆਪ ਦੇ, ਹਾਂ, ਪੰਤਾਲੀ ਟਰੈਕਟਰ ਲਾਈ ਰੱਖੇ ਉਹਨਾਂ, ਆਪ ਦਾ ਟੈਂਟ ਲਾਈ ਰੱਖਾ ਇੱਥੇ ਪਿੰਡ 'ਚ।
ਜ਼ਮੀਨ ਪੱਧਰ। ਜੀ। ਜੀ।
ਆਪ ਦਾ ਹੀ ਖਾਣਾ ਪੀਣਾ ਸਭ ਕੁਝ ਉਹਨਾਂ ਆਪ ਦਾ ਹੀ ਲੈਂਦਾ ਸੀ।
ਤੁਹਾਡੇ ਤੋਂ ਕੋਈ ਖਰਚਾ ਨਹੀਂ ਲਿਆ?
ਨਾ ਜੀ, ਕੁਛ ਨਹੀਂ ਸਾਡੇ ਤੋਂ ਲਿਆ।
ਤੁਹਾਡਾ ਫਾਇਦਾ ਕਰਕੇ ਗਏ ਉਹ।
ਹਾਂ, ਉਸ ਤੋਂ ਬਾਅਦ ਫਿਰ ਉਹ ਆਏ ਨੇ ਆ ਹੁਣ ਹਰੇਕ ਨੂੰ ਜਿੰਦੀ ਜਿੰਨੀ ਜ਼ਮੀਨ ਹੈ, ਕਿੱਲਾ ਹੈ, ਦੋ ਹੈ, ਪੰਜ ਹੈ, ਉਹਨੂੰ ਹਰੇਕ ਨੂੰ ਬੀਜ ਦੇ ਕੇ ਗਏ ਨੇ।
ਹੂੰ। ਉਹੀ ਜਥੇਬੰਦੀ।
ਹਾਂ, ਤੇ ਇੱਕ ਹੋਰ ਆਏ ਵੇ ਨੇ ਹੁਣ, ਉੱਥੇ ਬੈਠੇ ਨੇ ਉਹ ਸਿੱਧੂਪੁਰ ਵਾਲੇ।
ਉਹ ਸਿੱਧੂਪੁਰ ਵਾਲੇ।
ਉਹ ਹੁਣ ਦੋ ਕਿੱਲਿਆਂ ਵਾਲਿਆਂ ਤੱਕ ਨੂੰ ਖਾਦ ਵੀ ਆਪਦੇ ਕੋਲੋਂ ਦਿੰਦੇ ਨੇ ਤੇ ਬੀਜ ਵੀ, ਤੇ ਬੀਜ ਕੇ ਨਾਲੀ ਵੀ ਫੇਰ ਕੇ ਦਿੰਦੇ ਨੇ।
ਹੂੰ। ਉਹ ਮਤਲਬ ਉਹ ਵੀ ਸੌਖਾ ਕਰਤਾ ਹੋਰ ਕੰਮ।
ਉਹ ਵੀ, ਹਾਂ, ਸੌਖਾ ਕਰਤਾ।
ਸਰਕਾਰ ਨੇ ਕੁਝ ਨਹੀਂ ਦਿੱਤਾ ਹਾਲੇ ਤੱਕ?
ਸਰਕਾਰ ਨੇ ਸਿਰਫ ਪੱਕੀ ਵਾਲੇ ਨੂੰ, ਜ਼ਮੀਨ ਵਾਲੇ ਨੂੰ ਦਿੱਤਾ ਪੰਜ ਕਿੱਲਿਆਂ ਤੱਕ ਵਾਲੇ ਨੂੰ ਬੀਜ ਪੰਜ ਕਿੱਲਿਆਂ ਦਾ।
ਇੱਕ ਕਿੱਲੇ ਦਾ ਵੀਹ ਹਜ਼ਾਰ ਮੁਆਵਜ਼ਾ ਵੀ ਦਿੱਤਾ ਤੇ ਬੀਜ ਵੀ ਦਿੱਤਾ, ਡੀਏਪੀ ਨਹੀਂ ਦਿੱਤੀ?
ਮੁਆਵਜ਼ਾ ਵੀ ਦਿੱਤਾ ਇੱਕ। ਹਾਂਜੀ ਹਾਂਜੀ। ਨਾ, ਡੀਏਪੀ ਨਹੀਂ ਦਿੱਤੀ।
ਤੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਅਧੀਨ ਕੋਈ ਘਰ ਬਣਿਆ ਤੁਹਾਡਾ ਤੁਹਾਡੇ ਪਿੰਡ ਦੇ ਵਿੱਚ?
ਇੰਨੀ ਮੈਨੂੰ ਸਰ ਜਾਣਕਾਰੀ ਨਹੀਂ।
ਨਹੀਂ।